ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੇਕਰ ਤੁਸੀਂ ਚੁੱਲ੍ਹੇ ਦੇ ਉੱਪਰ ਸਬਜ਼ੀ ਬਣਾਉਂਦੇ ਹੋ, ਤੁਸੀਂ ਬਰਤਨਾਂ ਨੂੰ ਨੀਚੇ ਤੋਂ ਕਾਲਾ ਹੋਣ ਤੋਂ ਕਿਵੇਂ ਬਚਾ ਸਕਦੇ ਹੋ। ਜੇਕਰ ਤੁਸੀਂ ਪਤੀਲੇ ਦੇ ਵਿੱਚ ਬਣਾਉਂਦੇ ਹੋ ਤਾਂ ਤੁਸੀਂ ਪਤੀਲੇ ਤੇ ਵੀ ਇਹ ਟ੍ਰਿਕ ਕਰ ਸਕਦੇ ਹੋ। ਜੇਕਰ ਤੁਸੀਂ ਕੜਾਹੀ ਦੇ ਵਿੱਚ ਬਣਾਉਣੀ ਹੈ, ਕੜਾਹੀ ਤੇ ਵੀ। ਆਪਾਂ ਅੱਜ ਗੋਭੀ ਦੀ ਸਬਜ਼ੀ ਬਣਾਉਣੀ ਹੈ, ਇਸ ਕਰਕੇ ਆਪਾਂ ਕੜਾਹੀ ਯੂਜ਼ ਕਰ ਰਹੇ ਹਾਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਫਸਟ ਟਾਈਮ ਮੈਨੂੰ ਇਹ ਟ੍ਰਿਕ ਨਹੀਂ ਪਤਾ ਸੀ, ਮੈਂ ਇੱਦਾਂ ਹੀ ਡਾਇਰੈਕਟ ਕੜਾਹੀ ਨੂੰ ਜਿਹੜਾ ਕਿ ਚੁੱਲ੍ਹੇ 'ਤੇ ਰੱਖਤਾ ਅਤੇ ਇੱਦਾਂ ਕਾਲੀ ਹੋ ਗਈ ਅਤੇ ਇਹਨੂੰ ਮਾਂਜਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਅਤੇ ਆਪਾਂ ਇਹਦੇ ਲਈ ਪਤਾ ਕੀ ਕਰ ਸਕਦੇ ਹਾਂ, ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈਣਾ ਗਾ ਅਤੇ ਜਿਹੜੇ ਵੀ ਆਪਾਂ ਬਰਤਨ ਦੇ ਵਿੱਚ ਸਬਜ਼ੀ ਬਣਾਉਣੀ ਆ ਉਹਨੂੰ ਆਪਾਂ ਮੂਧਾ ਕਰ ਲੈਣਾ ਅਤੇ ਉਹਦੇ ਉੱਪਰ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਸਾਰੇ ਉਹਦੇ ਚਾਰੇ ਪਾਸੇ ਆਪਾਂ ਤੇਲ ਲਾ ਦੇਣਾ ਗਾ। ਇੱਦਾਂ ਤੁਸੀਂ ਦੇਖ ਸਕਦੇ ਹੋਗੇ, ਆਪਾਂ ਸਾਰੇ ਬਰਤਨ ਦੇ ਉੱਪਰ ਨਾ ਤੇਲ ਨੂੰ ਲਗਾ ਲੈਣਾ ਗਾ। ਹੌਲੀ ਹੌਲੀ ਇੱਦਾਂ ਕਰਕੇ ਚੰਗੀ ਤਰ੍ਹਾਂ ਆਪਾਂ ਤੇਲ ਸਾਰੇ ਬਰਤਨ ਦੇ ਉੱਪਰ ਲਗਾ ਲੈਣਾ ਗਾ। ਹਾਂਜੀ, ਆਪਣੀ ਕੜਾਹੀ ਦੇ ਉੱਪਰ ਤੇਲ ਹੈ ਜਿਹੜਾ ਆਪਾਂ ਚੰਗੀ ਤਰ੍ਹਾਂ ਲਾ ਲਿਆ। ਅਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੇ ਆਪਾਂ ਪੋਲੀਥੀਨ ਯੂਜ਼ ਕਰਦੇ ਹਾਂ, ਲਿਫਾਫੇ, ਆਪਾਂ ਨੂੰ ਸਬਜ਼ੀਆਂ ਵਗੈਰਾ ਆਉਂਦੀਆਂ, ਇੱਕ ਆਪਾਂ ਉਹ ਲਿਫਾਫਾ ਲੈ ਲੈਣਾ ਗਾ। ਇੱਦਾਂ ਜਿਹੜੇ ਵੀ ਆਪਾਂ ਬਰਤਨ ਦੇ ਵਿੱਚ ਆਪਾਂ ਸਬਜ਼ੀ ਬਣਾਉਣੀ ਆ, ਉਹਦੇ ਉੱਪਰ ਆਪਾਂ ਇਹਨੂੰ ਇੱਦਾਂ ਚੜ੍ਹਾ ਲੈਣਾ ਗਾ ਲਿਫਾਫੇ ਨੂੰ। ਅਤੇ ਇੱਦਾਂ ਆਪਾਂ ਜਿੱਦਾਂ ਆਪਾਂ ਕੜਾਹੀ ਦੇ ਵਿੱਚ ਬਣਾਉਣੀ ਆ ਅਤੇ ਆਪਾਂ ਬਸ ਜਿੱਥੋਂ ਤੱਕ ਆਪਾਂ ਬਰਤਨ ਦੇ ਕਿਨਾਰੇ ਆ, ਆਪਾਂ ਉਦੋਂ ਨੀਚੇ ਤੱਕ ਜਿਹੜਾ ਕੀ ਆ ਬਰਤਨ ਨੂੰ ਕਵਰ ਕਰਨਾ ਗਾ। ਇੱਦਾਂ ਆਪਾਂ ਕੜਾਹੀ ਨੂੰ ਤੁਸੀਂ ਦੇਖ ਸਕਦੇ ਹੋ, ਸਾਰੀ ਨੂੰ ਆਪਾਂ ਲਿਫਾਫੇ ਦੇ ਨਾਲ, ਜਿਹੜਾ ਐਕਸਟਰਾ ਲਿਫਾਫਾ ਉਹਨੂੰ ਆਪਾਂ ਇੱਦਾਂ ਫੋਲਡ ਕਰ ਦਾਂਗੇ, ਕਿਉਂਕਿ ਪਤੀਲੇ 'ਤੇ ਥੋੜ੍ਹਾ ਚੰਗੀ ਤਰ੍ਹਾਂ ਆਸਾਨੀ ਨਾਲ ਲਿਫਾਫਾ ਲੱਗ ਜਾਂਦਾ ਗਾ। ਕੜਾਹੀ ਥੋੜ੍ਹੀ ਨੀਚੋਂ ਤਲਾ ਇਹਦਾ ਜਿਹੜਾ ਚੌੜਾ ਹੁੰਦਾ ਗਾ, ਇਸ ਕਰਕੇ ਇਹ ਥੋੜ੍ਹਾ ਮਤਲਬ ਇੱਦਾਂ ਉਹ ਹੁੰਦਾ। ਇਸ ਕਰਕੇ ਜਿਹੜਾ ਇਹ ਐਕਸਟਰਾ ਲਿਫਾਫਾ ਇਹਨੂੰ ਆਪਾਂ ਫੋਲਡ ਕਰ ਲੈਣਾ ਗਾ। ਲਿਫਾਫਾ ਦੇਖ ਸਕਦੇ ਹੋ, ਆਪਾਂ ਕੜਾਹੀ ਦੇ ਨੀਚੇ ਪੂਰਾ ਚੰਗੀ ਤਰ੍ਹਾਂ ਲਗਾ ਲਿਆ ਗਾ। ਪਹਿਲਾਂ ਆਪਾਂ ਤੇਲ ਲਗਾਇਆ ਸੀ ਤੇ ਲਿਫਾਫਾ ਲਗਾਇਆ ਸੀ। ਜਿਹੜਾ ਐਕਸਟਰਾ ਲਿਫਾਫਾ ਸੀ ਇੱਥੋਂ ਆਪਾਂ ਇਹਨੂੰ ਇੱਦਾਂ ਫੋਲਡ ਕਰ ਦਾਂਗੇ। ਤੇ ਹੁਣ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਮਚਾਉਂਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਕਿ ਇਹ ਕਿੱਦਾਂ ਵਰਕ ਕਰਦਾ ਗਾ। ਕੜਾਹੀ ਆ ਜਿਹੜੀ ਉਹਨੂੰ ਅੱਗ ਤੇ ਆਪਾਂ ਰੱਖ ਲਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ ਤੇ ਬਾਕੀ ਆਪਾਂ ਤੁਹਾਨੂੰ ਇਹਦੇ ਰਿਜ਼ਲਟ ਵੀ ਦਿਖਾਵਾਂਗੇ। ਕੜਾਹੀ ਦੇ ਥੱਲੇ ਅੱਗ ਪੂਰੀ ਮੱਚ ਰਹੀ ਆ ਤੇ ਆਪਾਂ ਤੁਹਾਨੂੰ ਨੀਚੋਂ ਦੇਖੋ ਇਹਦੇ ਰਿਜ਼ਲਟਸ ਦਿਖਾਉਂਦੇ ਆ। ਦੇਖੋ, ਆਪਣਾ ਜਿਹੜਾ ਲਿਫਾਫਾ ਚੰਗੀ ਤਰ੍ਹਾਂ ਉਦਾਂ ਹੀ ਉਹ ਚਿਪਕਿਆ ਹੋਇਆ ਗਾ। ਜਿੱਥੇ ਕਿਤੇ ਥੋੜ੍ਹਾ ਬਹੁਤਾ ਤੇਲ ਘੱਟ ਆ, ਉੱਥੋਂ ਬੇਸ਼ੱਕ ਥੋੜ੍ਹਾ ਜਿਹਾ ਲਿਫਾਫਾ ਹੋ ਜੇ, ਨਹੀਂ ਤੁਸੀਂ ਦੇਖ ਸਕਦੇ ਹੋ ਲਿਫਾਫਾ ਆਪਣਾ ਉਦਾਂ ਹੀ ਉਹ ਹੈ। ਅੱਗ ਆਪਣੀ ਜਲ ਰਹੀ ਹੈ ਪੂਰੀ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਅੱਜ ਦੀ ਇਹ ਟ੍ਰਿਕ ਕਿੱਦਾਂ ਦੀ ਲੱਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। Bye bye, take care.